ਮੁਰਦਾਬਾਦ! ਪੱਤਰਕਾਰਾਂ ਧੱਕੇਸ਼ਾਹੀ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ! ਪੱਤਰਕਾਰ ਭਾਈਚਾਰਾ ਜਿੰਦਾਬਾਦ! ਪੱਤਰਕਾਰ ਭਾਈਚਾਰਾ ਜਿੰਦਾਬਾਦ! ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਜਿੰਦਾਬਾਦ! ਪੱਤਰਕਾਰ ਭਾਈਚਾਰਾ ਜਿੰਦਾਬਾਦ! ਪੱਤਰਕਾਰ ਭਾਈਚਾਰਾ ਜਿੰਦਾਬਾਦ!
ਧੱਕੇਸ਼ਾਹੀ ਕਰਨੀ ਬੰਦ ਕਰੋ।
ਬੰਦ ਕਰੋ, ਬੰਦ ਕਰੋ, ਬੰਦ ਕਰੋ।
जो हमसे टकराएगा,
चूर चूर हो जाएगा।
जो हमसे टकराएगा,
चूर चूर हो जाएगा।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਅੱਜ ਮੈਂ ਹਰਪਾਲ ਭੰਗੂ, ਪ੍ਰਧਾਨ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ, ਡਿਸਟ੍ਰਿਕਟ ਅੰਮ੍ਰਿਤਸਰ, ਪੰਜਾਬ। ਅੱਜ ਸਾਥੀਓ, ਤੁਹਾਨੂੰ ਪਤਾ ਹੀ ਹੈ, ਛੇਹਰਟਾ ਚੌਂਕ ਦੇ ਵਿੱਚ ਛੇਹਰਟਾ ਵੈਲਫੇਅਰ ਸੁਸਾਇਟੀ ਦੇ ਸਮੂਹ ਅਹੁਦੇਦਾਰਾਂ ਔਰ ਪੱਤਰਕਾਰਾਂ ਵੱਲੋਂ ਜਿਹੜਾ ਇੱਕ ਰੋਸ ਮਾਰਚ ਕਾਲੀਆਂ ਪੱਟੀਆਂ ਬੰਨ੍ਹ ਕੇ ਕੀਤਾ ਗਿਆ ਵਾ। ਇਹਦਾ ਮੈਟਰ ਇਸ ਤਰ੍ਹਾਂ ਕਿ ਹਲਕਾ ਰਾਮਪੁਰਾ ਦੇ ਉਦੋਂ ਵਿਧਾਇਕ ਬਲਕਾਰ ਸਿੰਘ ਸਿੱਧੂ ਵੱਲੋਂ ਇੱਕ ਸਾਡਾ ਪੱਤਰਕਾਰ ਵੀਰ, ਜਿਹਦਾ ਨਾਮ ਹੈਗਾ ਮਨਿੰਦਰਪਾਲ ਜੀ ਸਿੱਧੂ, ਤੇ ਇੱਕ ਝੂਠਾ ਪਰਚਾ ਦਰਜ ਕਰ ਦਿੱਤਾ ਗਿਆ ਵਾ। ਕਿਉਂ? ਇਹਦਾ ਕਿਉਂ? ਜੋ ਗਲਤ ਕੰਮ ਕਰ ਰਿਹਾ ਸੀ, ਉਹ ਉਜਾਗਰ ਕਰ ਰਿਹਾ ਸੀ ਲਗਾਤਾਰ। ਇਹ ਚੀਜ਼ ਨੂੰ ਲੈ ਕੇ ਉਹਦਾ ਜਿਹੜਾ ਉਹਦਾ ਪੀਏ ਆ ਰੇਸ਼ਮ ਸਿੰਘ, ਜਿਹੜਾ ਉਹਨੇ ਇੱਕ ਗੁੰਡਾ ਰੱਖਿਆ ਉੱਥੇ, ਗੁੰਡੇ ਦੇ ਨਾਮ ਤੇ ਜਾਣਿਆ ਜਾ ਰਿਹਾ। ਉਹਨਾਂ ਵੱਲੋਂ ਪੁਲਿਸ, ਇਹਨਾਂ ਦੀ ਸਰਕਾਰ ਆ, ਉਹਨਾਂ ਨੂੰ ਦਬਾਇਆ ਜਾ ਰਿਹਾ ਸਾਡੇ ਪੱਤਰਕਾਰ ਵੀਰ ਨੂੰ। ਤੇ ਉਹਨਾਂ ਦਾ ਪਰਿਵਾਰ ਜਿਹੜਾ ਬਹੁਤ ਇਸ ਟਾਈਮ ਸਦਮੇ ਦੇ ਵਿੱਚ ਆ। ਅਗਰ ਉਹਨਾਂ ਦੇ, ਸਾਡੇ ਪੱਤਰਕਾਰ ਵੀਰ ਨੂੰ ਜਾਂ ਉਹਦੇ ਪਰਿਵਾਰ ਨੂੰ ਕੋਈ ਵੀ ਅਬੀ ਨਬੀ ਕੋਈ ਝਰੀਟ ਆ ਗਈ, ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਕਰਨ ਲਈ ਤਿਆਰ ਆ। ਇੱਕ ਮੈਸੇਜ ਦੇਣੇ ਭਗਵੰਤ ਮਾਨ ਸਾਹਿਬ ਨੂੰ ਵੀ ਦਿੱਲੀ ਵਾਲਿਆਂ ਨੇ ਤੁਹਾਡਾ ਬਿਸਤਰਾ ਗੋਲ ਕਰ ਦਿੱਤਾ, ਹੁਣ ਪੰਜਾਬ ਦੀ ਵਾਰੀ ਆ। ਤੇ ਜੇ ਤੁਸੀਂ ਪੱਤਰਕਾਰ ਸਾਥੀਆਂ ਦੇ ਵਿੱਚ ਚੌਥਾ ਥੰਮ੍ਹ ਹੈ ਜਿਹੜਾ ਦੇਸ਼ ਦਾ, ਜੇ ਉਹਨਾਂ ਨਾਲ ਤੁਸੀਂ ਇਸ ਤਰ੍ਹਾਂ ਦੇ ਪਰਚੇ ਦਰਜ ਕਰੋਗੇ ਸਾਡੇ ਸਾਥੀਆਂ ਦੇ ਉੱਤੇ, ਤੇ ਹਾਥੀ ਲੰਘ ਗਿਆ, ਪੂਛ ਰਹਿ ਗਈ ਆ। ਤੇ ਸੋ ਮੇਰੀ ਭਗਵੰਤ ਸਾਹਿਬ ਨੂੰ ਬੇਨਤੀ ਆ ਤੇ ਜਿਹੜੇ ਪੱਤਰਕਾਰ ਸਾਡੇ ਵੀਰ ਤੇ ਪਰਚਾ ਜਿਹੜਾ ਦਰਜ ਕੀਤਾ, ਤੁਰੰਤ ਰੱਦ ਕੀਤਾ ਜਾਵੇ। ਅਗਰ ਕੋਈ 7 ਦਿਨ ਦਾ ਟਾਈਮ ਦਿੰਦੇ, 7 ਦਿਨਾਂ ਦੇ ਵਿੱਚ ਵਿੱਚ ਜੇ ਇਹਦਾ ਪਰਚਾ ਜਿਹੜਾ ਮੈਂ ਸਾਡੇ ਸਾਥੀ ਦੇ ਤੁਸੀਂ ਦਰਜ ਕੀਤਾ ਮਨਿੰਦਰਜੀਤ ਸਿੰਘ ਸਿੱਧੂ ਦੇ, ਜੇ ਨਾ ਖਾਰਜ ਕੀਤਾ ਗਿਆ ਤੇ ਇਹ ਪੂਰੇ ਪੰਜਾਬ ਦੇ ਵਿੱਚ ਜਿਹੜੇ ਇਸ ਸੰਘਰਸ਼ ਦਾ ਐਲਾਨ ਕੀਤਾ ਜਾਏਗਾ।
ਕੀ ਸਰਕਾਰ ਵੱਲੋਂ ਤੇ ਟਾਰਗੇਟ ਕੀਤਾ ਜਾ ਰਿਹਾ ਪੱਤਰਕਾਰਾਂ ਨੂੰ?
ਦੇਖੋ, ਟਾਰਗੇਟ ਤਾਂ ਕੀਤਾ ਜਾਂਦਾ ਵੀ ਇਹਨਾਂ ਦਾ ਇੱਕ ਤਜਰਬਾ ਨਹੀਂ, ਅਨਟ੍ਰੇਨਡ ਐਮਐਲਏ ਨੇ। ਜਿੰਨੇ ਵੀ ਆਪਣੇ ਜਿਹੜੇ ਬਲਕਾਰ ਸਿੱਧੂ ਜੀ ਇੱਕ ਗਾਇਕ ਸੀ, ਇਹਨਾਂ ਦੇ ABC ਨਹੀਂ ਪਤਾ ਹੋਣਾ ਰਾਜਨੀਤਿਕ ਦੀ, ਪਬਲਿਕ ਕੀ ਹੈ, ਇੱਕ ਗਾਣੇ ਵਜਾਉਣ ਵਾਲਾ ਵਾ, ਸਟੇਜਾਂ ਤੇ ਭੰਗੜੇ ਆ ਕਰਕੇ ਪਾ ਲਏ, ਇਹਨੂੰ ਕੀ ਪਤਾ ਪਬਲਿਕ ਦਾ ਕੰਮ ਕਿੱਦਾਂ ਕਰਨਾ, ਲੋਕਾਂ ਨੂੰ, ਪੱਤਰਕਾਰਾਂ ਨੂੰ ਕਿਵੇਂ ਡੀਲ ਕਰਨਾ। ਸੋ ਇਸ ਕਰਕੇ ਅਨਟ੍ਰੇਨਡ ਨੇ ਤੇ ਚਲੋ ਬਦਲਾਅ ਕਿਹਾ ਜੀ, ਆਹ ਬਦਲਾਅ ਸਾਨੂੰ ਪੱਤਰਕਾਰ ਵੀਰਾਂ ਨੂੰ ਵੇਖਣ ਨੂੰ ਮਿਲਣਾ। ਸਾਡੇ ਸਾਥੀ ਨਾਲ ਆਏ ਦਿਨ ਪਰਚੇ ਦਰਜ ਕੀਤੇ ਜਾ ਰਹੇ ਪੰਜਾਬ ਦੇ ਵਿੱਚ। ਤੇ ਕੋਈ ਨਹੀਂ ਜੀ ਸਾਥੀਓ, ਦਿਨ ਥੋੜੇ ਰਹਿ ਗਏ ਨੇ, ਜੇ ਇਦਾਂ ਕਰਨਗੇ ਤੇ ਇਹਨਾਂ ਦਾ ਬਿਸਤਰਾ ਜਿਹੜਾ ਗੋਲ ਹੋ ਰਿਹਾ।
ਮੇਰਾ ਨਾਮ ਸਰਵਨ ਸਿੰਘ ਰੰਧਾਵਾ ਜੀ, ਮੈਂ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦਾ ਜਨਰਲ ਸੈਕਟਰੀ ਹਾਂ। ਤੇ ਅੱਜ ਜਿਹੜਾ ਸਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਕਾਲੀਆਂ ਪੱਟੀਆਂ ਬੰਨ੍ਹ ਕੇ, ਇਹ ਸਰਕਾਰ ਨੂੰ ਇੱਕ ਚੇਤਾਵਨੀ ਹੈ ਕਿ ਜਿਹੜਾ ਸਾਡੇ ਵੀਰ ਪੱਤਰਕਾਰ ਮਨਿੰਦਰ ਜੀ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ, ਉਸ ਨੂੰ ਫੌਰੀ ਤੌਰ ਤੇ ਰੱਦ ਕੀਤਾ ਜਾਵੇ। ਮੈਂ ਬਲਕਾਰ ਸਿੰਘ ਸਿੱਧੂ, ਜਿਹੜੇ ਸਾਡੇ ਉੱਥੋਂ ਦੇ ਹਲਕਾ ਵਿਧਾਇਕ ਨੇ, ਉਹਨਾਂ ਨੂੰ ਵੀ ਅਪੀਲ ਕਰਦਾ, ਕਿਉਂਕਿ ਤੁਹਾਨੂੰ ਪੰਜਾਬੀ ਗਾਇਕੀ ਦੇ ਵਿੱਚ ਵੀ ਲੋਕਾਂ ਨੇ ਬੜਾ ਪਿਆਰ ਕੀਤਾ ਸੀ ਤੇ ਹੁਣ ਵੀ ਲੋਕਾਂ ਨੇ ਤੁਹਾਨੂੰ ਆਪਣਾ ਪਿਆਰ ਦੇ ਕੇ ਐਮਐਲਏ ਬਣਾਇਆ। ਔਰ ਜਦੋਂ ਤੁਸੀਂ ਗਾਉਂਦੇ ਸੀਗੇ, ਉਦੋਂ ਵੀ ਮੀਡੀਆ ਦਾ ਤੁਹਾਨੂੰ ਕਾਫੀ ਸਾਥ ਸੀਗਾ ਤੇ ਹੁਣ ਜੋ ਤੁਸੀਂ ਐਮਐਲਏ ਬਣੇ ਹੋ, ਮੀਡੀਆ ਨੇ ਤੁਹਾਡਾ ਉਦੋਂ ਵੀ ਸਾਥ ਜਿਹੜਾ ਬਹੁਤ ਦਿੱਤਾ। ਇਸ ਕਰਕੇ ਮੀਡੀਆ ਨੂੰ ਟਾਰਗੇਟ ਜਿਹੜਾ ਬਣਾ ਕੇ ਤੁਸੀਂ ਮਨਿੰਦਰ ਜੀ ਤੇ ਪਰਚਾ ਦਰਜ ਕੀਤਾ, ਉਸ ਨੂੰ ਫੌਰੀ ਤੌਰ ਤੇ ਰੱਦ ਕੀਤਾ ਜਾਵੇ, ਨਹੀਂ ਤਾਂ ਫਿਰ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਹੋਰ ਵੀ ਦੂਜੀਆਂ ਸੁਸਾਇਟੀਆਂ ਨਾਲ ਲੈ ਕੇ ਪੂਰੇ ਪੰਜਾਬ ਦੇ ਵਿੱਚ ਤੁਹਾਡੇ ਖਿਲਾਫ ਸੰਘਰਸ਼ ਕਰੂਗੀ।
ਸਰਬਜੀਤ ਸਿੰਘ ਹੈਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੋਂ। ਅੱਜ ਸਿੱਧੇ ਤੌਰ ਤੇ ਪੰਜਾਬ ਸਰਕਾਰ ਦੇ ਮਨਸੂਬੇ ਪੱਤਰਕਾਰਾਂ ਪ੍ਰਤੀ ਜਿਹੜੇ ਸਾਫ਼ ਹੋ ਗਏ ਆ। ਉਹ ਪੱਤਰਕਾਰ ਜਿਨ੍ਹਾਂ ਨੇ ਇਹ ਸਰਕਾਰ ਨੂੰ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਅਹਿਮ ਰੋਲ ਨਿਭਾਇਆ ਸੀਗਾ, ਜਦੋਂ ਇਹਨਾਂ ਨੂੰ ਕੋਈ ਜਾਣਦਾ ਨਹੀਂ ਸੀਗਾ, ਤੇ ਆਹੀ ਉਹ ਪੱਤਰਕਾਰ ਸਾਡੇ ਭਰਾ ਨੇ ਜਿਹਨਾਂ ਨੂੰ ਇਹ ਬਦਲਾਅ ਦੇ ਨਾਂ ਹੇਠ ਆਪਣੇ ਨਾਲ ਤੋਰਦੇ ਰਹੇ ਤੇ ਇਹ ਪੱਤਰਕਾਰ ਭਰਾ ਦਿਨ ਰਾਤ ਇਹਨਾਂ ਨਾਲ ਮਿਹਨਤ ਕਰਦੇ ਰਹੇ। ਅੱਜ ਜਦੋਂ ਇਹਨਾਂ ਦੀ ਸਰਕਾਰ ਬਣੀ ਆ, ਜਿਹੜੇ ਸਵਾਲ ਇਹ ਪਿਛਲੀਆਂ ਸਰਕਾਰਾਂ ਨੂੰ ਕਰਦੇ ਰਹੇ ਆ, ਜਿਹੜੇ ਤੋਹਮਤਾਂ ਪਿਛਲੀਆਂ ਸਰਕਾਰਾਂ ਤੇ ਲੱਗਦੀਆਂ ਕਿ ਇੱਕ ਪੱਤਰਕਾਰ ਉਹ ਪੱਤਰਕਾਰ ਹੈ ਜਿਹੜਾ ਰਾਜੇ ਦੇ ਦਰਬਾਰ 'ਚ ਖਲੋ ਕੇ ਰਾਜੇ ਦੀ ਅੱਖ 'ਚ ਅੱਖ ਪਾ ਕੇ ਉੱਤੇ ਦੋਸ਼ ਲਾਉਂਦਾ। ਜੇ ਰਾਜਾ 99% ਕੰਮ ਸਹੀ ਕਰਦਾ ਤਾਂ ਪੱਤਰਕਾਰ 'ਚ ਇੰਨੀ ਕੁ ਤਾਕਤ ਹੁੰਦੀ ਆ ਕਿ ਉਹ ਇਹਦਾ 1% ਕੰਮ ਇਹ ਨਹੀਂ ਸਹੀ ਕਰਦਾ, ਉਹਦੇ ਤੇ ਵੀ ਸਵਾਲ ਖੜੇ ਕਰਦਾ। ਤੇ ਅੱਜ ਜਦੋਂ ਇਹ ਸਰਕਾਰ ਦੇ ਉੱਤੇ, ਜਿਹੜੀ ਸਰਕਾਰ ਨੇ ਕੋਈ ਕੰਮ ਨਹੀਂ ਕੀਤੇ, ਤੇ ਜਦੋਂ ਉਹਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਆ ਤੇ ਪੱਤਰਕਾਰ ਭਰਾ ਉਹਨਾਂ ਦੇ ਨਾਂ ਜਿਹੜਾ ਉਹਨਾਂ ਤੋਂ ਸਵਾਲ ਪੁੱਛਦੇ ਆ, ਤੇ ਅੱਜ ਉਹ ਸਾਡੇ ਪੱਤਰਕਾਰ ਭਰਾਵਾਂ ਦੇ ਉੱਤੇ ਜਿਹੜੇ ਆ ਸਿੱਧੇ ਤੌਰ ਤੇ ਹਮਲਾ ਕੀਤਾ ਜਾਂਦਾ, ਉਹਨਾਂ ਤੇ ਜਿਹੜੇ ਆ ਪਰਚੇ ਪਾਏ ਜਾਂਦੇ ਆ। ਇਹ ਪੰਜਾਬ ਦੇ ਲੋਕਾਂ ਨੂੰ ਨਾਗਵਾਰ ਆ। ਜਿੱਥੇ ਸਾਡੇ ਪੱਤਰਕਾਰ ਭਾਈਚਾਰੇ 'ਚ ਰੋਸ ਹੈ, ਉੱਥੇ ਨਾਲ ਦੀ ਨਾਲ ਜਿੰਨੀਆਂ ਜਮਹੂਰੀ ਜਥੇਬੰਦੀਆਂ, ਸੰਘਰਸ਼ੀਲ ਜਥੇਬੰਦੀਆਂ, ਜਿਹੜੀਆਂ ਜਥੇਬੰਦੀਆਂ ਸੰਘਰਸ਼ਾਂ ਦੇ ਮੈਦਾਨ 'ਤੇ ਸਿੱਕ ਡਾਹ ਕੇ ਜਾਂਦੀਆਂ ਤੇ ਉਹਨਾਂ ਦਾ ਸਾਥ ਜਿਹੜਾ ਉਹ ਪੱਤਰਕਾਰ ਭਰਾ ਦਿੰਦੇ ਆ। ਜਦੋਂ ਸਾਡੇ ਤੇ ਮੁਸੀਬਤ ਆਉਂਦੀ ਆ, ਜਦੋਂ ਮੈਂ ਸਮਾਂ ਦੱਸ ਦਿੰਦਾ, ਅੱਜ ਤੋਂ ਕੋਈ 7-8 ਮਹੀਨੇ ਪਹਿਲਾਂ ਛੇਹਰਟੇ ਦੇ ਵਿੱਚ ਜਦੋਂ ਨਸ਼ੇ ਦੇ ਖਿਲਾਫ ਅਸੀਂ ਮੁਹਿੰਮ ਛੇੜੀ ਸੀ ਤੇ ਇੱਥੋਂ ਦਾ ਐਮਐਲਏ ਜਸਵੀਰ ਸੰਧੂ ਸਾਡੇ ਤੇ ਪਰਚਾ ਕਰਾਉਣ ਜਾਂਦਾ ਤੇ ਸਭ ਤੋਂ ਪਹਿਲਾਂ ਸਾਡੇ ਜਥੇਬੰਦੀਆਂ ਦੇ ਨਾਲ ਆਣ ਕੇ ਪੱਤਰਕਾਰ ਭਰਾ ਖਲੋਤੇ ਸੀ ਤੇ ਸ਼ਾਬਾਸ਼ੀ ਦਿੰਦੇ ਆ, ਸਲਾਮ ਕਰਦੇ ਆ ਉਸ ਵੇਲੇ ਦੇ ਐਸਐਚਓ ਸਰਦਾਰ ਨਿਸ਼ਾਨ ਸਿੰਘ ਜੀ ਦੇ, ਜਿਨ੍ਹਾਂ ਨੇ ਪੁੱਠੇ ਪੈਰੀ ਇਸ ਐਮਐਲਏ ਨੂੰ ਵਾਪਸ ਮੋੜਿਆ ਸੀ, ਮੈਂ ਉਸ ਬੱਚੇ ਤੇ ਉਸ ਭਰਾ ਦੇ ਪਰਚਾ ਨਹੀਂ ਕਰੂੰਗਾ। ਪਰ ਇਹ ਤਾਕਤ ਕਿਹਨੇ ਦਿੱਤੀ ਹੈ? ਪੱਤਰਕਾਰ ਭਰਾਵਾਂ ਨੇ ਸਾਡੀ ਗੱਲ ਜਿਹੜੀ ਪੂਰੀ ਦੁਨੀਆ 'ਚ ਪਹੁੰਚਾਈ ਸੀ। ਜੇ ਅੱਜ ਸਾਡੇ ਪੱਤਰਕਾਰ ਭਰਾਵਾਂ ਦੇ ਉੱਤੇ ਜੇ ਇਹੋ ਜਿਹੇ ਪਰਚੇ ਕੀਤੇ ਜਾਣਗੇ ਤੇ ਫਿਰ ਅਸੀਂ ਵੀ ਚੁੱਪ ਨਹੀਂ ਬੈਠਾਂਗੇ। ਪੱਤਰਕਾਰ ਭਰਾਵਾਂ ਦੇ ਨਾਲ ਅਸੀਂ ਪਹਿਲਾਂ ਮੋਹਰੀ ਹੋ ਕੇ ਇਹ ਸਰਕਾਰ ਨਾਲ ਆਡਾ ਲਵਾਂਗੇ ਤੇ ਇਹ ਸਰਕਾਰ ਨੂੰ ਦੱਸ ਦਾਂਗੇ, ਜੇ ਅਸੀਂ ਸਿਰ ਤੇ ਬਿਠਾਉਣਾ ਜਾਣਦੇ ਹਾਂ ਤੇ ਅਸੀਂ ਪੈਰਾਂ ਤੇ ਕਿਸ ਤਰ੍ਹਾਂ ਸੁੱਟਦੇ ਹਾਂ। ਬਹੁਤ ਜਲਦੀ ਜੇ ਸਾਡੇ ਉਸ ਪੱਤਰਕਾਰ ਭਰਾ ਤੇ ਜਿਹੜਾ ਹੱਕ ਸੱਚ ਦੀ ਗੱਲ ਕਰਦਾ, ਉਹਦਾ ਪਰਚਾ ਕੈਂਸਲ ਨਾ ਕੀਤਾ, ਇਹ ਮੁਹਿੰਮ ਜਿਹੜੀ ਆ ਪੂਰੇ ਪੰਜਾਬ 'ਚ ਲੈ ਕੇ ਜਾਵਾਂਗੇ ਤੇ ਇਹਨਾਂ ਦੀ ਜਿਹੜੀ ਉਹ ਤੋਇਆ ਤੋਇਆ ਸਰਕਾਰ ਦੀ ਕਰਾਵਾਂਗੇ ਜਿਹੜੀ ਇਹਨਾਂ ਨੇ ਕਦੀ ਸੁਣੀ ਨਾ ਹੋਵੇ। ਇਹ ਸਰਕਾਰ ਸਿਰਫ ਲਿਫਾਫੇ ਦੀ ਸਰਕਾਰ ਆ ਤੇ ਲਿਫਾਫੇ ਤੱਕ ਸੀਮਿਤ ਰਹਿ ਗਈ। ਅੱਜ ਲੋਕ ਬਦਲ ਦੇ ਨਾਂ ਦੇ ਉੱਤੇ ਬਦਲਾ ਜਿਹੜਾ ਮਹਿਸੂਸ ਕਰ ਰਹੇ ਆਪਣੇ ਨਾਲ ਕਿ ਇਹ ਸਰਕਾਰ ਸਾਡੇ ਤੋਂ ਬਦਲੇ ਲੈ ਰਹੀ ਆ, ਬਦਲਾਅ ਤੋਂ ਬਦਲੇ ਤੱਕ ਇਹ ਸਰਕਾਰ ਸਾਨੂੰ ਲੈ ਆਈ ਆ। ਸੋ ਦੋਸਤੋ, ਅੱਜ ਜਿੱਥੇ ਸਾਰੇ ਪੱਤਰਕਾਰ ਭਰਾ ਇਕੱਠੇ ਹੋ